ਇਹ ਸਾਡਾ ਰਾਸ਼ਟਰੀ ਸੁਰੱਖਿਆ ਦਾ ਮਸਲਾ ਆ, ਇਸ ਕਰਕੇ ਯੂਨੀਵਰਸਿਟੀ ਆਫ ਐਲਾਬਾਮਾ ਦੇ ਵਿੱਚ ਪੀ ਐਚ ਡੀ ਕਰ ਰਹੇ ਸਟੂਡੈਂਟ ਡਰਾਊਡੀ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ। ਵੀਜ਼ਾ ਉਹਦੇ ਕੋਲ ਹੈਗਾ, ਸਰਕਾਰ ਨੇ ਉਹਦਾ ਵੀਜ਼ਾ ਕੈਂਸਲ ਕਰ ਦਿੱਤਾ ਬਿਨਾਂ ਉਹਨੂੰ ਦੱਸਿਓ ਵੀ ਕਿਉਂ। ਡਰਾਊਡੀ ਜਿਹੜਾ ਉਹਨੇ ਉਹਨੂੰ ਆਸ ਸੀ ਕਿ ਮੈਂ ਆਪਣੇ ਆਪ ਨੂੰ ਪ੍ਰੂਵ ਕਰ ਦੂੰਗਾ ਕਿ ਮੈਂ ਤੇ ਸਿਰਫ ਪੜ੍ਹਨ ਪੜ੍ਹਾਉਣ ਵਾਲਾ ਬੱਚਾ ਆ, ਮੈਂ America ਆਪਣੇ ਆਪ ਹੀ ਛੱਡ ਕੇ ਚਲੇ ਜਾਣਾ, ਮੈਂ ਕੋਈ ਇਹਦੇ ਬਾਰੇ ਲੜਾਈ ਜਾਂ ਕਾਨੂੰਨੀ ਜਾਂ ਕੁਛ ਨਹੀਂ ਕਰਨਾ। ਡਰਾਊਡੀ ਨਾਂ ਦਾ ਪੀ ਐਚ ਡੀ ਸਟੂਡੈਂਟ America ਦੇ ਵਿੱਚ, ਉਹਦੀ ਅੱਜ ਅਖਬਾਰਾਂ ਦੇ ਵਿੱਚ ਬਹੁਤ ਚਰਚਾ ਹੈ। ਮਾਮਲਾ ਕੀ ਹੈ? ਇਹ ਕਾਨੂੰਨੀ ਤੌਰ ਦੇ ਉੱਤੇ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਦੇ ਲਈ ਯੂਨੀਵਰਸਿਟੀ ਆਫ ਐਲਾਬਾਮਾ ਦੇ ਵਿੱਚ ਪੜ੍ਹਨ ਆਇਆ ਸੀ। ਇਹਨੂੰ ਮਾਰਚ ਦੇ ਵਿੱਚ ਡਿਟੇਨ ਕਰ ਲਿਆ America ਦੇ ਜਿਹੜੇ ਇਮੀਗ੍ਰੇਸ਼ਨ ਅਧਿਕਾਰੀ ਨੇ, ਉਹਨਾਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਕਿਉਂਕਿ ਰਾਸ਼ਟਰਪਤੀ ਟਰੰਪ ਦਾ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਸੀ। ਕਿਹਾ ਉਹਨਾਂ ਨੇ ਇਹ ਕਿ ਇਹ ਸਾਡਾ ਰਾਸ਼ਟਰੀ ਸੁਰੱਖਿਆ ਦਾ ਮਸਲਾ ਆ, ਇਸ ਕਰਕੇ ਯੂਨੀਵਰਸਿਟੀ ਆਫ ਐਲਾਬਾਮਾ ਦੇ ਵਿੱਚ ਪੀ ਐਚ ਡੀ ਕਰ ਰਹੇ ਸਟੂਡੈਂਟ ਡਰਾਊਡੀ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ। ਹੁਣ ਉਹਦੇ ਤੋਂ ਬਾਅਦ ਉਹਦਾ ਕਿੱਦਾਂ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਆ, ਇਹਦਾ ਸਬੂਤ ਕੋਈ ਨਹੀਂ ਦਿੱਤਾ ਉਹਨਾਂ ਨੇ। ਉਹਨੂੰ ਜਿਹੜਾ ਉਹਦੇ ਘ ਉਹਦੇ ਉਹਨੂੰ ਡਿਟੈਂਸ਼ਨ ਸੈਂਟਰ ਲਿਊਸੀਆਨਾ ਦੇ ਵਿੱਚ ਭੇਜ ਦਿੱਤਾ। ਹੁਣ ਜਿਹੜਾ ਲਿਊਸੀਆਨਾ ਦਾ ਡਿਟੈਂਸ਼ਨ ਸੈਂਟਰ ਆ, ਉਹ ਇਹਦੇ ਘਰ ਤੋਂ ਤਿੰਨ ਸੌ ਮੀਲ ਦੂਰ ਆ। ਮਤਲਬ ਇੱਥੇ ਆਪਣੀ ਫੈਂਸੇ ਦੇ ਨਾਲ ਉਹ ਉੱਥੇ ਅਲਾਬਾਮਾ ਦੇ ਵਿੱਚ ਰਹਿੰਦਾ ਸੀ, ਉੱਥੋਂ ਤਿੰਨ ਸੌ ਮੀਲ ਦੂਰ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ। ਉਹਦਾ ਵੀਜ਼ਾ ਉਹਦੇ ਕੋਲ ਹੈਗਾ, ਸਰਕਾਰ ਨੇ ਉਹਦਾ ਵੀਜ਼ਾ ਕੈਂਸਲ ਕਰ ਦਿੱਤਾ ਬਿਨਾਂ ਉਹਨੂੰ ਦੱਸਿਓ ਵੀ ਕਿਉਂ। ਭਾਵੇਂ ਕਿ ਯੂਨੀਵਰਸਿਟੀ ਕਹਿੰਦੀ ਆ ਕਿ ਉਹ ਹਜੇ ਵੀ ਕਾਨੂੰਨੀ ਤੌਰ ਤੇ America ਦੇ ਵਿੱਚ ਰਹਿ ਸਕਦਾ ਆ ਜਿੰਨਾ ਚਿਰ ਉਹ ਇਹਨੂੰ ਛੱਡ ਕੇ ਨਹੀਂ ਜਾਂਦਾ। ਦੋ ਚਾਰਜ ਉਹਦੇ ਉੱਤੇ ਲਾਏ ਸੀ, ਜਿਹੜੇ ਜਿਹੜੇ ਅਧਿਕਾਰੀ ਉਹ ਦੱਸਦੇ ਆ ਕਿ ਇਹਦਾ ਵੀਜ਼ਾ ਰਿਵੋਕ ਕੀਤਾ ਗਿਆ ਸੀ ਤੇ ਇਹ ਇੱਥੇ ਵੈਲਿਡ ਸਟੂਡੈਂਟ ਹੈ ਨਹੀਂਗਾ। ਇੱਕ ਚਾਰਜ ਜਿਹੜਾ ਆ ਉਹ ਬਾਅਦ ਦੇ ਵਿੱਚ ਡ੍ਰੌਪ ਹੋ ਗਿਆ ਜਦੋਂ ਸਰਕਾਰ ਨੇ ਐਡਮਿਟ ਕਰ ਲਿਆ ਕਿ ਜਿਹੜਾ ਵੀਜ਼ਾ ਇਸ਼ੂ ਆ ਉਹ ਜਿੰਨਾ ਚਿਰ ਉਹ ਛੱਡ ਕੇ ਨਹੀਂ ਜਾਂਦਾ ਉਨਾ ਚਿਰ ਉਹਦੇ ਉੱਤੇ ਨਹੀਂ ਲਾਗੂ ਹੁੰਦਾ। ਹੁਣ ਉਹਨੇ ਕਿਹਾ ਵੀ ਮੈਂ ਕਾਨੂੰਨੀ ਤੌਰ ਤੇ ਕੇਸ ਲੜਨਾ। ਡਰਾਊਡੀ ਜਿਹੜਾ ਉਹਨੇ ਉਹਨੂੰ ਆਸ ਸੀ ਕਿ ਮੈਂ ਆਪਣੇ ਆਪ ਨੂੰ ਪ੍ਰੂਵ ਕਰ ਦੂੰਗਾ ਕਿ ਮੈਂ ਤੇ ਸਿਰਫ ਪੜ੍ਹਨ ਪੜ੍ਹਾਉਣ ਵਾਲਾ ਬੱਚਾ ਆ ਜਾਂ ਸਟੂਡੈਂਟ ਆ, ਵੀ ਮੈਂ ਲੀਗਲੀ ਇੱਥੇ ਰਹਿ ਰਿਹਾ ਆ। ਜੱਜ ਨੇ ਉਹਨੂੰ ਬੌਂਡ ਦੇ ਉੱਤੇ ਰਿਲੀਜ਼ ਕਰਨ ਤੋਂ ਰਿਫਿਊਜ਼ ਕਰ ਦਿੱਤਾ। ਮਤਲਬ ਇਹ ਆ ਵੀ ਉਹਨੂੰ ਕਾਨੂੰਨੀ ਲੜਾਈ ਵੀ ਨਹੀਂ ਉਹ ਲੜ ਸਕਦਾ। ਹੁਣ ਕੀਤਾ ਕੀ ਆ ਉਹਨੇ? ਉਹਨੇ ਆਪਣੇ ਆਪ ਨੂੰ ਸੈਲਫ ਡਿਪੋਰਟ ਕਰਨ ਦਾ ਫੈਸਲਾ ਕਰ ਲਿਆ।
ਕਿਉਂਕਿ ਕਈ ਹਫ਼ਤਿਆਂ ਤੱਕ ਉਹ ਅੰਦਰ ਬੰਦ ਆ, ਉਹਦੇ ਕੋਲੇ ਸੁਣਵਾਈ ਦਾ ਚਾਂਸ ਕੋਈ ਨਹੀਂ। ਉਹਨੇ ਮਤਲਬ ਹੱਥ ਖੜ੍ਹੇ ਕਰਤੇ, ਹਾਰ ਮੰਨ ਲਈ। ਉਹ ਕਹਿੰਦਾ ਭਾਈ ਮੈਂ America ਆਪਣੇ ਆਪ ਹੀ ਛੱਡ ਕੇ ਚਲੇ ਜਾਣਾ, ਮੈਂ ਕੋਈ ਇਹਦੇ ਬਾਰੇ ਲੜਾਈ ਜਾਂ ਕਾਨੂੰਨੀ ਜਾਂ ਕੁਛ ਨਹੀਂ ਕਰਨਾ। ਹੁਣ ਉਹਦੀ ਜਿਹੜੀ ਫੈਂਸੇ ਆ, ਉਹਨੇ ਡਰੋਡੀ ਨੂੰ ਕਿਹਾ ਵੀ ਇਹ ਬੜਾ ਮਤਲਬ ਹਾਰਡ ਵਰਕਿੰਗ ਸਟੂਡੈਂਟ ਸੀ ਤੇ ਉਹਨਾਂ ਦੋਵਾਂ ਦੇ ਵਿੱਚ ਪਿਆਰ ਵੀ ਆ, ਤੇ ਉਹ ਹੁਣ ਵੀ ਉਹ ਕਦੇ ਵੀ ਕਿਸੇ ਰਾਜਨੀਤੀ ਦੇ ਵਿੱਚ ਇਨਵੋਲਵ ਨਹੀਂ ਹੋਇਆ। ਉਹਦਾ ਵਕੀਲ ਕਹਿੰਦਾ ਵੀ ਇਹ ਧੱਕਾ ਆ। ਅਟਾਰਨੀ ਡੇਵਿਡ ਰੋਜ਼ਾ ਨੇ, ਉਹ ਕਹਿੰਦੇ ਜਿਹੜਾ ਡਰੋਡੀ ਆ, ਇਹਨੂੰ ਉਹਦੇ ਬੇਸਿਕ, ਉਹਦੇ ਮੁੱਢਲੇ ਜਿਹੜੇ ਅਧਿਕਾਰ ਨੇ ਉਹਨਾਂ ਤੋਂ ਵੀ ਵਾਂਝਿਆ ਰੱਖਿਆ ਗਿਆ ਤੇ ਨਾ ਉਹਦਾ ਲੀਗਲ, ਜਿਹਦਾ ਫੇਅਰ ਲੀਗਲ ਰਿਵਿਊ ਹੋਣਾ ਚਾਹੀਦਾ, ਉਹ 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 ਅਲਟੀਮੇਟਲੀ ਹੁਣ ਇਸ ਗੱਲ ਦੇ ਉੱਤੇ ਉਹ ਕਰ ਗਿਆ। America ਦੇ ਵਿੱਚ ਉਹਦਾ ਜਿਹੜਾ ਟਾਈਮ ਸੀਗਾ ਉਹ ਕਹਿ ਲਓ ਕਿ ਉਹ ਪੂਰਾ ਹੋ ਗਿਆ ਤੇ ਉਹਨੂੰ ਉਹਨੇ ਇੱਥੋਂ ਜਾਣ ਦਾ ਫੈਸਲਾ ਕਰ ਲਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।